ਮਾਤਾ ਦਲੀਪ ਕੌਰ ਇੰਸਾਂ ਪਤਨੀ ਸੁਰਜੀਤ ਸਿੰਘ ਵਾਸੀ ਦਲੀਆਵਾਲੀ ਦਾ ਪਿਛਲੇ ਦਿਨੀਂ ਬਜ਼ੁਰਗ ਅਵਸਥਾ ਵਿੱਚ ਦੇਹਾਂਤ ਹੋ ਗਿਆ ਸੀ। ਉਸ ਦੇ ਸਪੁੱਤਰਾਂ ਬਲਵਿੰਦਰ ਸਿੰਘ ਅਤੇ ਕਰਨੈਲ ਸਿੰਘ ਆਦਿ ਪਰਿਵਾਰ ਨੇ ਉਹਨਾਂ ਦਾ ਮ੍ਰਿਤਕ ਸਰੀਰ ਮੈਡੀਕਲ ਖੋਜਾਂ ਲਈ ਦਾਨ ਕੀਤਾ। ਉਪਰੰਤ ਪਰਿਵਾਰ ਪਰਿਵਾਰ ਵੱਲੋਂ ਅੱਜ ਐਮ ਐਸ ਜੀ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ, ਪਿੰਡ ਦਲੀਏਵਾਲੀ, ਬਲਾਕ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਵਿਖੇ ਰੱਖੀ ਗਈ ਨਾਮ ਚਰਚਾ ਵਿੱਚ ਪੁੱਜੇ ਲੋਕਾਂ ਨੇ ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ। ਨਾਮ ਚਰਚਾ ਦੌਰਾਨ ਸ਼ਬਦ ਭਜਨ ਵੀ ਬੋਲੇ ਗਏ। ਉੱਥੇ ਪਵਿੱਤਰ ਗ੍ਰੰਥ ਵਿੱਚੋਂ ਸੁਖਮੰਦਰ ਇੰਸਾਕੋਟ ਫੱਤਾ ਨੇ ਅਨਮੋਲ ਬਚਨ ਸੁਣਾਏ। ਇਸ ਮੌਕੇ ਕਾਂਗਰਸ ਦੇ ਸਾਬਕਾ ਵਿਧਾਇਕ ਅਜਿਤਿੰਦਰ ਸਿੰਘ ਮੋਫਲ, ਸਾਬਕਾ ਸਰਪੰਚ ਪਰਮਜੀਤ ਸਿੰਘ ਨੰਗਲ ਕਲਾਂ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪੰਜਾਬ ਭਰ ਤੋਂ ਡੇਰਾ ਸ਼ਰਧਾਲੂ ਸ਼ਾਮਲ ਹੋਏ। ਦੇਖੋ ਪੱਤਰਕਾਰ ਗੁਰਜੀਤ ਸਿੰਘ ਸ਼ੀਂਹ ਦੀ ਵਿਸ਼ੇਸ਼ ਰਿਪੋਰਟ।
ਜਿਨ੍ਹਾਂ ਧਿਆਇਆ ਜੀਵਨ ਸਫਲ ਬਣਾ ਗਏ। ਨਾਮ ਤੋਂ ਬਗੈਰ ਜਨਮ, ਨਾਮ ਤੋਂ ਬਗੈਰ ਜਨਮ ਬਿਰਥਾ ਗਵਾ ਰਹੇ। ਨਾਮ ਜਿਨ੍ਹਾਂ ਧਿਆਇਆ ਜੀਵਨ ਸਫਲ ਬਣਾ ਗਏ। ਨਾਮ ਜਿਨ੍ਹਾਂ ਧਿਆਇਆ ਜੀਵਨ ਸਫਲ ਬਣਾ ਗਏ। ਨਾਮ ਤੋਂ ਬਗੈਰ ਜਨਮ, ਨਾਮ ਤੋਂ ਬਗੈਰ ਜਨਮ ਬਿਰਥਾ ਗਵਾ ਰਹੇ। ਨਾਮ ਜਿਨ੍ਹਾਂ ਧਿਆਇਆ ਜੀਵਨ ਸਫਲ ਬਣਾ ਗਏ। ਨਾਮ ਜਿਨ੍ਹਾਂ ਧਿਆਇਆ ਜੀਵਨ ਸਫਲ ਬਣਾ ਗਏ। ਮਾਨਸ।
ਪੜੋਤੇ ਬਹੁਤ ਵੱਡਾ ਪਰਿਵਾਰ, ਬਹੁਤ ਉੱਚੇ ਭਾਗਾਂ ਵਾਲੇ ਸੀ ਮਾਤਾ ਜੀ, ਜਿਹੜੇ ਕਿ ਇਸ ਭਰੀ ਫੁਲਵਾੜੀ ਦੇ ਵਿੱਚੋਂ ਗਏ ਨੇ, ਉਹ ਵੀ ਕੁੱਲ ਮਾਲਕ ਬਾਲੀ ਦੋ ਜਹਾਨ ਦੇ ਚਰਨਾਂ ਦੇ ਨਾਲ ਜੋੜ ਕੇ ਗਏ।
ਧੰਨ ਆ ਇਹ ਪਰਿਵਾਰ ਔਰ ਬੜੇ ਭਾਗਾਂ ਵਾਲੇ ਇਹਨਾਂ ਦੇ ਬੱਚੇ, ਪੁੱਤਰ, ਪੋਤੇ, ਪੜੋਤੇ, ਬੇਟੀਆਂ, ਦੋਹਤੇ, ਔਰ ਜਿਨ੍ਹਾਂ ਨੂੰ ਐਸੀ ਮਾਂ ਔਰ ਪਿਤਾ ਜੀ ਮਿਲੇ, ਕਿਉਂਕਿ ਬਾਈ ਬਲਵਿੰਦਰ ਸਿੰਘ ਜੀ ਹੋਰਾਂ ਦੇ ਪਿਤਾ ਜੀ ਬਾਈ ਸਰਜੀਤ ਸਿੰਘ ਜੀ, ਜੋ ਕਿ ਦੋ ਹਜ਼ਾਰ ਇੱਕ ਦੇ ਵਿੱਚ ਸੱਚਖੰਡ ਦੇ ਵਿੱਚ ਜਾ ਬਿਰਾਜੇ ਸੀ ਔਰ ਉਹ ਪਰਮ ਪਿਤਾ ਜੀ ਤੋਂ ਨਾਮ ਲਿਆ, ਨਾਮ ਲੈ ਕੇ ਕਦੇ ਵੀ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਸੀ। ਮਾਤਾ ਜੀ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ, ਘਰ ਦੀ ਸਾਰੀ ਜ਼ਿੰਮੇਵਾਰੀ ਸਮਝੀ, ਉਹ ਸੇਵਾ ਦੇ ਵਿੱਚ ਰਹਿੰਦੇ ਸੀਗੇ ਤੇ ਪਿੰਡ ਦੇ ਵਿੱਚ ਪੂਰੇ ਪਿੰਡ ਨੂੰ ਮੇਰੇ ਖਿਆਲ ਦੇ ਵਿੱਚ ਵੀ ਕੋਈ ਘਰ ਐਸਾ ਰਹਿੰਦਾ ਹੋ ਜਿਸ ਦਾ ਨਾਮ ਨਹੀਂ ਲਿਆ ਹੋ। ਔਰ ਤਿੰਨ ਤਿੰਨ ਪੀੜ੍ਹੀਆਂ ਸਤਿਗੁਰ ਦੇ ਨਾਲ ਜੁੜਨਾ, ਸੇਵਾ ਦੇ ਵਿੱਚ ਲੱਗਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਸੇਵਾ ਤਾਂ ਕਈ ਵਾਰੀ ਇੱਕ ਪਰਿਵਾਰ ਦਾ ਮੈਂਬਰ ਸੇਵਾ ਕਰਦਾ ਰਹਿੰਦਾ, ਪਿਛਲਾ ਪਰਿਵਾਰ ਪੁੱਤ ਜਾਂ ਅੱਗੇ ਪੋਤੇ, ਕਿਉਂਕਿ ਘੋਰ ਕਲਯੁੱਗ ਦਾ ਸਮਾਂ ਗਾ।
ਦੇ ਵਿੱਚ ਸ਼ਾਮਲ ਹੋਏ ਪੰਚਾਇਤ ਪਿੰਡ ਦੀ ਬਾਈ ਨਿੱਕਾ ਸਿੰਘ ਸਰਪੰਚ ਸਾਹਿਬ, ਮੌਜੂਦਾ ਮੈਂਬਰ ਸਾਹਿਬਾਨ, ਪਤਵੰਤੇ ਸੱਜਣ ਜੋ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹੈ। ਬਾਈ ਐਡਵੋਕੇਟ ਗੁਲਾਬ ਸਿੰਘ ਵੀ ਹਾਜ਼ਰੀ ਲਵਾ ਕੇ ਗਏ ਹੈ। ਪਚਾਸੀ ਮੈਂਬਰ ਬਾਈ ਬਲਜਿੰਦਰ ਬਾਂਡੀ ਜੀ, ਪਚਾਸੀ ਮੈਂਬਰ ਬਾਈ ਗੁਰਪ੍ਰੀਤ ਮਹਿਰਾਜ, ਪਚਾਸੀ ਮੈਂਬਰ ਬਾਈ ਪਰਮਜੀਤ, ਬਾਈ ਸੁਖਮੰਦਰ ਸਿੰਘ ਜੀ ਤੇ ਬਾਈ ਜਸ ਜਸਵੀਰ ਸਿੰਘ ਜੀ। ਸੇਵਾ ਸੰਮਤੀ ਦੇ ਜ਼ਿੰਮੇਵਾਰ ਬਾਈ ਇਕਬਾਲ ਸਿੰਘ, ਪੂਰੀ ਸੇਵਾ ਸੰਮਤੀ ਵੀ ਆਈ ਹੋਈ ਹੈ। ਬਾਈ ਲੰਗਰ ਸੰਮਤੀ ਦੇ ਬਾਈ ਹੈੱਡ ਲਾਂਗਰੀ ਨਿਰਮਲ ਸਿੰਘ, ਪੂਰੀ ਲੰਗਰ ਸੰਮਤੀ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੀ ਹੈ। ਬਲਾਕ ਮੌੜ ਦੀ ਵੀ ਸਾਧ ਸੰਗਤ ਪਹੁੰਚੀ ਹੈ। ਭਿੱਖੀ ਦੀ ਵੀ, ਝੁਨੀਰ, ਮਾਨਸਾ ਤੇ ਨੰਗਲ ਕਲਾਂ ਦੀ ਵੀ ਸਾਧ ਸੰਗਤ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੀ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਹੀ ਪਰਿਵਾਰ ਵੱਲੋਂ, ਪਿੰਡ ਦੀ ਸਾਧ ਸੰਗਤ ਵੱਲੋਂ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ। ਬਾਈ ਪਚਾਸੀ ਮੈਂਬਰ ਪਰਮਜੀਤ ਸਿੰਘ ਇੰਸਾ ਮਾਤਾ ਜੀ ਨੂੰ ਸਰਨਾ ਦੇ ਫੁੱਲ ਭੇਟ ਕਰਨਗੇ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਕੀਤੇ ਹੋਏ ਵਾਅਦੇ ਅਨੁਸਾਰ ਆਪਣਾ ਸਰੀਰ ਦਾਨ ਕਰਵਾ ਕੇ ਸਰੀਰ ਦਾਨੀ ਹੋਣ ਦਾ ਜਿਹੜਾ ਉਹਨਾਂ ਨੇ ਸੁਭਾਗ ਨਾਮਣਾ ਖੱਟਿਆ, ਇਹ ਵਡਿਆਈ ਉਹਨਾਂ ਦੇ ਹਿੱਸੇ ਵਿੱਚ ਆਈ, ਉਹ ਕਿਸੇ ਕਿਸੇ ਨੂੰ ਪ੍ਰਾਪਤ ਹੁੰਦੀ ਹੈ। ਸਭ ਤੋਂ ਵੱਡੀ ਵਡਿਆਈ ਉਹਨਾਂ ਦੇ ਹਿੱਸੇ, ਉਹ ਇੱਕ ਸੇਵਾਦਾਰ ਦੀ ਪਤਨੀ, ਸੇਵਾਦਾਰਾਂ ਦੀ ਮਾਂ, ਸੇਵਾਦਾਰਾਂ ਦੀ ਦਾਦੀ, ਸੇਵਾਦਾਰਾਂ ਦੀ ਨਾਨੀ, ਸੇਵਾਦਾਰਾਂ ਦੀ ਪੜਦਾਦੀ ਤੇ ਸੇਵਾਦਾਰਾਂ ਦੀ ਪੜਨਾਨੀ। ਇਸ ਤਰ੍ਹਾਂ ਉਹਦੀਆਂ ਤਿੰਨ ਪੀੜ੍ਹੀਆਂ ਸਤਿਗੁਰ ਪਿਆਰੇ ਦੇ ਦਰਬਾਰ ਨਾਲ ਜੁੜੀਆਂ ਹੋਈਆਂ ਤੇ ਰੱਜ ਕੇ ਸੇਵਾ ਕਰ ਰਹੀਆਂ।
ਮਾਤਾ ਜੀ ਦਾ ਜਨਮ ਸੰਨ ਉੱਨੀ ਸੌ ਸੈਂਤੀ ਈਸਵੀ ਵਿੱਚ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਪਿਤਾ ਸਰਦਾਰ ਸੌਣ ਸਿੰਘ ਜੀ ਦੇ ਘਰ ਪਿੰਡ ਤਿਉਣਾ ਪੁਜਾਰੀਆਂ ਵਿਖੇ ਹੋਇਆ। ਆਪ ਜੀ ਪੰਜ ਭੈਣ ਭਰਾ ਸਨ, ਚਾਰ ਭੈਣਾਂ ਤੇ ਇੱਕ ਭਰਾ। ਆਪ ਜੀ ਪਰਿਵਾਰ ਦੀ ਸਭ ਤੋਂ ਛੋਟੀ ਪੁੱਤਰੀ ਸੀ। ਸੰਨ ਉੱਨੀ ਸੌ ਸਤਵੰਜਾ ਵਿੱਚ ਉਹਨਾਂ ਦਾ ਵਿਆਹ ਬਾਈ ਸੁਰਜੀਤ ਸਿੰਘ ਜੀ ਪ੍ਰੇਮੀ ਨਾਲ ਹੋਇਆ ਤੇ ਉਹ ਇਸ ਨਗਰ ਦੇ ਹੋ ਗਏ। ਸੰਨ ਉੱਨੀ ਸੌ ਉਣਾਹਠ ਵਿੱਚ ਇਹਨਾਂ ਦੇ ਘਰ ਵੱਡੇ ਪੁੱਤਰ ਬਾਈ ਬਲਵਿੰਦਰ ਸਿੰਘ ਜੀ ਇੰਸਾਂ ਦਾ ਜਨਮ ਹੋਇਆ। ਫੇਰ ਭੈਣ ਸੁਖਜੀਤ ਕੌਰ ਇੰਸਾਂ, ਬਾਈ ਕਰਨੈਲ ਸਿੰਘ ਜੀ ਇੰਸਾਂ, ਭੈਣ ਸੁਖਜੌ ਸੁਖਚੈਨ ਕੌਰ ਇੰਸਾਂ ਅਤੇ ਬਾਈ ਹਰਭਜਨ ਸਿੰਘ ਜੀ ਇੰਸਾਂ। ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਬਾਈ ਸੁਰਜੀਤ ਸਿੰਘ ਜੀ ਪ੍ਰੇਮੀ ਜ਼ਿਆਦਾ ਸਮਾਂ ਦਰਬਾਰ ਦੀ ਸੇਵਾ ਦੇ ਕਾਰਜਾਂ ਵਿੱਚ ਬਤੀਤ ਕਰਦੇ ਸਨ, ਤਾਂ ਮਾਤਾ ਜੀ ਨੇ ਆਪਣੇ ਪੰਜਾਂ ਬੱਚਿਆਂ ਦਾ ਪਾਲਣ ਪੋਸ਼ਣ, ਉਹਨਾਂ ਦੀ ਪੜ੍ਹਾਈ ਅਤੇ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੀ ਸੱਸ ਮਾਂ ਮਾਤਾ ਗੁਰਦਿਆਲ ਕੌਰ ਨਾਲ ਮਿਲ ਕੇ ਨਿਭਾਈ, ਘਰ ਨੂੰ ਸੰਭਾਲਿਆ ਤੇ ਘਰ ਨੂੰ ਬਹੁਤ ਅੱਗੇ ਲੈ ਕੇ ਗਏ। ਮਾਤਾ ਜੀ ਦੇ ਦੋ ਬੇਟੇ ਬਾਈ ਬਲਵਿੰਦਰ ਸਿੰਘ ਜੀ ਤੇ ਬਾਈ ਕਰਨੈਲ ਸਿੰਘ ਜੀ ਦੀ ਸ਼ਾਦੀ ਗੁਲਾਬ ਕੌਰ ਇੰਸਾਂ।
ਇਹਨਾਂ ਨਾਲ ਔਰ ਮਾਤਾ ਜੀ ਦਾ ਸਰੀਰ ਵੀ ਦਾਨ ਕੀਤਾ, ਬਹੁਤ ਵੱਡੀ ਗੱਲ ਹੈ, ਕਿਉਂਕਿ ਵਰਮਾ ਵਹਿਮਾਂ ਭਰਮਾਂ 'ਚ ਲੋਕ ਪਏ ਹੋਏ ਆ ਵੀ ਪਤਾ ਨਹੀਂ ਸਰੀਰ ਦਾਨ ਕਰਕੇ ਪਤਾ ਨਹੀਂ ਸਾਡਾ ਕੀ ਹੋਊਗਾ। ਇਹ ਤਾਂ ਜਿਵੇਂ ਮਿੱਟੀ 'ਚ ਮਿਲ ਜਾਣਾ, ਮਿੱਟੀ 'ਚੋਂ ਹੀ ਬਣਿਆ। ਜਦੋਂ ਇਨਸਾਨ ਆਉਂਦਾ ਉਦੋਂ ਉਹਦਾ ਵਜ਼ਨ ਦੋ ਢਾਈ ਕਿੱਲੋ ਹੁੰਦਾ ਅਤੇ ਜਦੋਂ ਆਪਾਂ ਸੰਸਕਾਰ ਕਰਦੇ ਨੇ ਉਦੋਂ ਵੀ ਦੋ ਢਾਈ ਕਿੱਲੋ ਹੀ ਰਹਿ ਜਾਂਦਾ। ਅਤੇ ਜੇ ਤੁਸੀਂ ਇਹ ਸਰੀਰ ਨੂੰ ਦਾਨ ਕਰ ਦਿੰਦੇ ਹੋ, ਇਹਦਾ ਭਲਾ ਕਿੱਡਾ ਵੱਡਾ ਹੋਣਾ, ਕਿੰਨੀ ਵੱਡੀ ਰਿਸਰਚ ਚੱਲ ਰਹੀ ਹੈ, ਕਿੰਨਾ ਕੁਛ ਹੋ ਰਿਹਾ ਹੈ। ਇੱਕ ਇੱਕ ਅੰਗ ਦਾ ਅੱਜ ਦੇਖ ਲਓ, ਦਿਮਾਗ ਦੇ ਆ ਪਿੱਛੇ ਜੇ ਰਿਸ਼ਤੇਦਾਰੀ 'ਚ ਇੱਕ ਸਾਡੇ ਭੈਣ ਸੀ, ਉਹਦਾ ਅਟੈਕ ਹੋ ਗਿਆ, ਬ੍ਰੇਨ ਹੈਮਰੇਜ। ਦੋ ਘੰਟੇ 'ਚ ਇੱਕ ਡੀ ਐਮ ਸੀ ਉੱਥੇ ਹੋਸਪਿਟਲ ਮਸ਼ੀਨ ਆਈ ਹੈ ਪੰਦਰਾਂ ਕਰੋੜ ਦੀ, ਦੋ ਘੰਟੇ 'ਚ ਉਹਨਾਂ ਨੇ ਇੱਥੋਂ ਪਾ ਕੇ ਥੱਲੇ ਦੀ ਹਾਰਟ ਤੇ ਹਾਰਟ ਤੋਂ ਉਹ ਰਿਪੇਅਰ ਕਰਤਾ। ਜੇ ਆਪਾਂ ਸਰੀਰ ਦਾਨ ਕੀਤਾ ਤਾਂ ਹੀ ਪਤਾ ਲੱਗਦਾ ਵੀ ਰਿਸਰਚ ਹੋਈ ਹੈ ਅਤੇ ਇਹਦੇ ਨਾਲ ਹੀ ਸਾਰਾ ਕੁਛ ਹੋਣਾ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲਾ- ਲਵਾਂ, ਕਿਉਂਕਿ ਬਹੁਤ ਕੁਛ ਸੰਗਤ ਨੇ ਸਮਾਂ ਜੋ ਵੀ ਨਾਮ ਚਰਚਾ ਹੋਈ ਹੈ, ਤੁਸੀਂ ਸ਼ਬਦ ਸੁਣੇ ਹੈ। ਸਰਪੰਚ ਸਾਹਿਬ ਨੇ ਬੜੇ ਵਿਸਤਾਰ ਨਾਲ, ਦੇਖੋ ਗੱਲ ਇਹ ਹੁੰਦੀ ਹੈ ਜੇ ਬੰਦਾ ਕੋਈ ਗੱਲ ਕਹਿੰਦਾ ਉਹਦਾ ਮਕਸਦ ਹੁੰਦਾ। ਇਹ ਸੰਗਤ ਆਈ ਹੈ ਅੱਜ ਮਾਤਾ ਦਲੀਪ ਕੌਰ ਦੀ ਅੰਤਿਮ ਅਰਦਾਸ ਵਿੱਚ।
ਇਹ ਦਰਸਾ ਰਿਹਾ ਵੀ ਲੋਕਾਂ ਦਾ ਪਿਆਰ ਇਨਸਾਨੀਅਤ 'ਚ ਹੀ ਹੈ। ਜਦੋਂ ਬੰਦਾ ਜਾਂਦਾ ਹੈ, ਜਿਵੇਂ ਸੰਗਤ ਜੁੜੀ ਹੈ, ਇਸ ਪਰਿਵਾਰ ਦਾ ਕਿਰਦਾਰ, ਇਸ ਪਰਿਵਾਰ ਦਾ ਲੋਕਾਂ 'ਚ ਪਿਆਰ ਦਰਸਾ ਰਿਹਾ। ਬਹੁਤ ਕੁਛ ਸਰਪੰਚ ਸਾਹਿਬ ਕਹਿ ਕੇ ਗਏ ਹੈ। ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ ਹੈ। ਕੋਈ ਇਨਸਾਨ, ਕੋਈ ਗੁਰੂ, ਪੀਰ, ਪੈਗੰਬਰ ਜੋ ਇਸ ਪਾਸੇ ਤੁਹਾਨੂੰ ਲਾਉਂਦਾ ਹੈ, ਇਹਦਾ ਮਤਲਬ ਤੁਹਾਡਾ ਇਸ ਸੰਸਾਰ ਤੇ ਆਉਣਾ ਧੰਨ ਧੰਨ ਦੇ ਯੋਗ ਹੈ। ਔਰ ਸਾਰੇ ਤੁਸੀਂ ਬਹੁਤ ਮੈਥੋਂ ਵੀ ਸਿਆਣੇ ਹੋ, ਸਮਝਦੇ ਹੋ ਵੀ ਗੁਰੂ ਸਾਹਿਬ ਨੇ ਕਿਹਾ ਵੀ ਐ ਸਰੀਰਾ ਮੇਰੇ ਇਸ ਯੁੱਗ ਮੇ ਆਏ ਕੇ ਤੁਧ ਕਿਆ ਕਰਮ ਕਮਾਇਆ। ਵੀ ਆਪਾਂ ਕਹੇ ਜਿਹਾ ਕਰਮ ਕਮਾ ਰਹੇ ਹਾਂ, ਮਾਲਕ ਦੇਖ ਰਿਹਾ ਹੈ। ਬੇਸ਼ੱਕ ਅੰਦਰੋਂ ਅਸੀਂ ਸੋਚ ਰਹੇ ਹਾਂ ਵੀ ਸਾਨੂੰ ਕੋਈ ਦੇਖ ਨਹੀਂ ਰਿਹਾ। ਇਹ ਤਾਂ ਦੁਨਿਆਵੀ ਗੱਲਾਂ ਨੇ। ਆਪਾਂ ਸਰੀਰ ਨੂੰ ਕੱਪੜੇ ਨਾਲ ਢੱਕ ਲੈਂਦੇ ਹਾਂ, ਤਨ ਨੂੰ ਤਾਂ ਢੱਕ ਲਓਗੇ ਤੇ ਮਨ ਨੂੰ ਕਿਵੇਂ ਢੱਕੋਗੇ? ਦੀ ਲੋੜ ਨਹੀਂ ਹੁੰਦੀ। ਕਹਤੇ ਕੋ ਸੋਭਾ ਨਹੀਂ ਦੇਖਾ ਹੈ ਪਰਵਾਹ। ਸੋ ਜੋ ਕੁਝ ਵੀ ਇਸ ਸ੍ਰਿਸ਼ਟੀ 'ਚ ਹੈ, ਮਾੜਾ ਤਾਂ ਆਪਾਂ ਜਿਹਨੂੰ ਮਰਜ਼ੀ ਕਹਿ ਲਓ, ਚੰਗਾ ਕਹਿਣਾ ਬਹੁਤ ਔਖਾ ਹੈ। ਬੜਾ ਵੱਡਾ ਇਤਿਹਾਸ ਹੈ, ਬੜੇ ਵੱਡੇ ਧਰਮ ਨੇ। ਆ ਪਿੱਛੇ ਜੇ ਆਪਾਂ ਸ਼ਹੀਦੀ ਦਿਹਾੜਾ ਮਨਾਇਆ ਹੈ, ਮਤਲਬ ਇਹ ਸੰਸਾਰ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀ ਸਿੱਖਿਆ ਦਿੱਤੀ ਹੈ ਵੀ ਇੰਨੇ ਧਰਮ ਹੋਏ, ਕ੍ਰਿਸ਼ਨ ਜੀ ਤੋਂ ਲਾ ਕੇ, ਕੌਰਵ ਪਾਂਡਵਾਂ ਤੋਂ ਲਾ ਕੇ, ਰਾਮ ਜੀ ਤੋਂ ਲਾ ਕੇ, ਵੀ ਜਦੋਂ ਦੁੱਖ ਆਇਆ ਹਰੇਕ ਰੋਇਆ, ਪਰ ਉਹਨਾਂ ਨੇ ਆਪਣਾ ਪਰਿਵਾਰ, ਸਾਹਿਬਜ਼ਾਦੇ, ਸਰਬੰਸ ਵਾਰਿਆ ਔਰ ਇੱਕੋ ਗੱਲ ਕਹੀ ਵੀ ਹੇ ਅਕਾਲ ਪੁਰਖ, ਤੇਰਾ ਸ਼ੁਕਰ ਹੈ, ਤੇਰਾ ਕਰਜ਼ਾ ਲਾਹ ਰਿਹਾ। ਇਹ ਜੀਵਨ ਹੈ। ਜੇ ਆਪਾਂ ਸਮਝ ਕੇ ਚੱਲੀਏ, ਜਿਹੜੇ ਚੰਗੇ ਸਾਡੇ ਗੁਰੂ ਪੀਰ ਪੈਗੰਬਰ ਨੇ, ਉਹ ਇਸ ਪਾਸੇ ਲਾਉਂਦੇ ਆ। ਬਾਕੀ ਦੁਨਿਆਵੀ ਗੱਲਾਂ ਜਿੰਨਾ ਮਰਜ਼ੀ ਕਰ ਲਈਏ। ਤੇ ਮਾਤਾ ਜੀ ਦਾ ਪਰਿਵਾਰ ਬਹੁਤ ਨੇਕ, ਕਿਉਂਕਿ ਅੱਜ ਦੇ ਨੇ।
ਮੋਫਰ ਸਾਹਿਬ, ਅੱਜ ਅੰਤਿਮ ਅਰਦਾਸ ਆਏ ਹੋ, ਡੇਰਾ ਸ਼ਰਧਾਲੂ ਸੀ, ਸਰੀਰ ਦਾਨ ਕੀਤਾ ਪਰਿਵਾਰ ਨੇ, ਕੀ ਕਹੋਗੇ?
ਦੇਖੋ ਜੀ, ਬਹੁਤ ਨੇਕ ਪਰਿਵਾਰ, ਮਾਤਾ ਜੀ ਦਾ ਬੜਾ ਵੱਡਾ ਯੋਗਦਾਨ ਸੀ, ਕਿਉਂਕਿ ਸਾਰੇ ਪਰਿਵਾਰ ਦੇ ਬੱਚੇ ਬੜੇ ਸਿਆਣੇ ਨੇ, ਇੱਧਰ ਜੁੜੇ ਹੋਏ ਆ ਸੰਗਤ ਨਾਲ। ਔਰ ਇਹਨਾਂ ਦੀ ਅੱਸੀ ਸਾਲ ਦੀ ਏਜ ਸੀਗੀ ਔਰ ਅਖੀਰ ਤੱਕ ਬਿਲਕੁਲ ਤੰਦਰੁਸਤ ਰਹੇ ਹੈ। ਔਰ ਬੜਾ ਵੱਡਾ ਇਹਨਾਂ ਦਾ ਉਪਰਾਲਾ ਪਰਿਵਾਰ ਨੂੰ ਪਾਲਣ ਦਾ ਸੀ ਔਰ ਨਾਲ ਹੀ ਫਿਰ ਇਹਨਾਂ ਨੇ ਇਹਨਾਂ ਦਾ ਸਰੀਰ ਦਾਨ ਹੋਇਆ। ਬਹੁਤ ਵੱਡੀ ਇੱਕ ਭਲਾਈ ਦੀ ਗੱਲ ਹੋਈ ਹੈ ਸਾਰੇ ਪਰਿਵਾਰ ਵੱਲੋਂ। ਸੋ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਸੰਗਤ ਚ ਆ ਕੇ ਸਾਰੇ ਬੈਠੇ ਹਾਂ ਔਰ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਬਹੁਤ ਹੀ ਵਧੀਆ ਇਹ ਨੇਕ ਪਰਿਵਾਰ ਹੈ, ਬਹੁਤ ਵਧੀਆ।